ਜਵਾਨੀ ਵਿੱਚ ਤੁਸੀਂ ਭਾਵੇਂ ਕਿੰਨੇ ਵੀ ਰਿਸ਼ਤੇ ਬਣਾਈ ਰੱਖੋ, ਤੁਸੀਂ ਕਿੰਨਾ ਵੀ ਪੈਸਾ ਕਮਾਓ, ਤੁਸੀਂ ਕਿੰਨੇ ਵੀ ਦੋਸਤ ਬਣਾਓ ਜਾਂ ਤੁਸੀਂ ਕਿੰਨਾ ਵੀ ਵੱਡਾ ਬਣ ਜਾਓ, ਬੁਢਾਪੇ ਵਿੱਚ ਤੁਸੀਂ ਸਮਝ ਜਾਓਗੇ ਕਿ ਤੁਹਾਡੀ ਪਤਨੀ ਤੋਂ ਇਲਾਵਾ ਕੋਈ ਵੀ ਤੁਹਾਡਾ ਨਹੀਂ ਹੈ। ਦੁਨੀਆ ਦੀਆਂ ਚਾਲਾਂ ਤੋਂ ਆਪਣੇ ਆਪ ਨੂੰ ਦੂਰ ਰੱਖੋ। ਇੱਥੇ ਕੋਈ ਵੀ ਸਾਡੀ ਚੰਗੀ ਜਾਂ ਮਾੜੀ ਹਾਲਤ ਦੀ ਪਰਵਾਹ ਨਹੀਂ ਕਰਦਾ। ਇੱਕ ਔਰਤ ਸਮਝਦੀ ਹੈ ਕਿ ਇੱਕ ਕਮਜ਼ੋਰ ਮਰਦ ਉਦੋਂ ਹੀ ਹੁੰਦਾ ਹੈ ਜਦੋਂ ਉਸਦੇ ਹੰਝੂ ਦਿਲ ਦੀਆਂ ਗਹਿਰਾਈਆਂ ਤੋਂ ਹੁੰਦੇ ਹਨ। ਤੁਹਾਨੂੰ ਇਹਨਾਂ ਗੱਲਾਂ ਲਈ ਆਪਣੇ ਪਤੀ ਨੂੰ ਕਦੇ ਵੀ ਇਨਕਾਰ ਨਹੀਂ ਕਰਨਾ ਚਾਹੀਦਾ। ਨੰਬਰ 1, ਬਿਸਤਰ ਵਿੱਚ ਇੱਕ ਦੂਸਰੇ ਨਾਲ ਚਿਪਕ ਕੇ ਪਿਆਰ ਕਰਨਾ। ਨੰਬਰ 2, ਬਾਥਰੂਮ ਵਿੱਚ ਆਪਣੇ ਪਤੀ ਨਾਲ ਇਕੱਠੇ ਨਹਾਉਣ ਦੇ ਲਈ। ਨੰਬਰ 3, ਬੱਚਾ ਪੈਦਾ ਕਰਨਾ। ਨੰਬਰ 4, ਪਤੀ ਨਾਲ ਰਸਮ ਨਿਭਾਉਣਾ। ਨੰਬਰ 5, ਕਿਸੇ ਦੇ ਸੱਦੇ 'ਤੇ ਇਕੱਠੇ ਜਾਣ ਦੇ ਲਈ। ਨੰਬਰ 6, ਪਤੀ ਦੇ ਮਾਪਿਆਂ ਦੀ ਸੇਵਾ। ਨੰਬਰ 7, ਪਤੀ ਨੂੰ ਭੋਜਨ ਪਰੋਸਣਾ। ਨੰਬਰ 8, ਪਤੀ ਦੇ ਪੈਰਾਂ ਦੀ ਮਾਲਿਸ਼ ਕਰਨਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਇੱਕ ਔਰਤ ਦੂਜੇ ਮਰਦ ਨਾਲ ਰਿਸ਼ਤਾ ਕਿਉਂ ਬਣਾਉਂਦੀ ਹੈ? ਪਹਿਲਾ ਕਾਰਨ, ਸਰੀਰਕ ਸੰਤੁਸ਼ਟੀ ਦੀ ਘਾਟ। ਨੰਬਰ 1, ਇੱਕ ਔਰਤ ਕਿਸੇ ਹੋਰ ਮਰਦ ਨਾਲ ਸਿਰਫ ਤਾਂ ਹੀ ਰਿਸ਼ਤਾ ਬਣਾ ਸਕਦੀ ਹੈ ਜਦੋਂ ਉਹ ਆਪਣੇ ਪਤੀ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਨਹੀਂ ਹੁੰਦੀ। ਨੰਬਰ 2, ਲੰਬੇ ਸਮੇਂ ਤੋਂ ਚੱਲ ਰਿਹਾ ਝਗੜਾ। ਜੇਕਰ ਪਤੀ ਅਤੇ ਪਤਨੀ ਵਿਚਕਾਰ ਲੰਬੇ ਸਮੇਂ ਤੋਂ ਹੋ ਰਹੀ ਲੜਾਈ ਹੋਵੇ ਤਾਂ ਪਤਨੀ ਬਾਹਰ ਚਲੀ ਜਾਂਦੀ ਹੈ, ਰਿਸ਼ਤਾ ਬਣ ਸਕਦਾ ਹੈ। ਨੰਬਰ 3, ਦੱਬਿਆ ਮਹਿਸੂਸ ਕਰਨਾ। ਨੰਬਰ 4, ਸਮੱਸਿਆਵਾਂ ਤੋਂ ਬਚਣ ਦੇ ਲਈ ਬਾਹਰੀ ਰਿਸ਼ਤਿਆਂ ਵਿੱਚ ਸ਼ਾਮਿਲ ਹੋਣਾ। ਪਿੰਡ ਦੀ ਗੋਰੀ ਨਾਲ ਇਸ਼ਕ ਕਰਨ ਵਿੱਚ ਇੱਕ ਹੀ ਪਰੇਸ਼ਾਨੀ ਹੈ, ਅਗਰ ਰੋਮਾਂਟਿਕ ਹੋ ਕੇ ਉਸਦੀ ਗੋਦ ਵਿੱਚ ਸਿਰ ਰੱਖ ਦਓ ਤਾਂ ਉਹ ਜੂਆਂ ਦੇਖਣ ਲੱਗਦੀ ਹੈ। ਅਗਰ ਕੋਈ ਔਰਤ ਸ਼ਾਦੀਸ਼ੁਦਾ ਹੁੰਦੇ ਹੋਏ ਵੀ ਤੁਹਾਡੇ ਨਾਲ ਰਿਸ਼ਤਾ ਬਣਾਉਣਾ ਚਾਹੁੰਦੀ ਹੈ ਤਾਂ ਉਹ ਇੱਕ ਗੱਲ ਜ਼ਰੂਰ ਬੋਲੇਗੀ, ਤੁਸੀਂ ਬਹੁਤ ਦਮਦਾਰ ਦਿਖਾਈ ਦਿੰਦੇ ਹੋ। ਸੰਭੋਗ ਆਦਮੀ ਦੇ ਲਈ ਆਨੰਦ ਹੋ ਸਕਦਾ ਹੈ, ਪਰ ਔਰਤ ਦੇ ਲਈ ਜ਼ਰੂਰਤ ਹੈ।
ਬੇਟੀਆਂ ਦਾ ਜਿਸਮ ਢੱਕਿਆ ਹੋਇਆ ਚੰਗਾ ਲੱਗਦਾ ਹੈ। ਉਸ ਦੇ ਬਾਅਦ ਝੁਮਕੇ ਪਾਓ ਜਾਂ ਬਿੰਦੀ ਲਗਾਓ, ਸਭ ਜੱਚਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਹੀ ਹੈ ਤਾਂ ਇੱਕ ਲਾਈਕ ਜ਼ਰੂਰ ਕਰੋ। ਔਰਤ ਦੀਆਂ ਦੋ ਸੱਚੀਆਂ ਗੱਲਾਂ ਸੁਣੋ। ਨੰਬਰ 1, ਇੱਕ ਆਦਮੀ ਔਰਤ ਲਈ ਆਪਣੀਆਂ ਸਾਰੀਆਂ ਇੱਛਾਵਾਂ ਤਿਆਗ ਦਿੰਦਾ ਹੈ ਅਤੇ ਇੱਕ ਔਰਤ ਆਪਣੀਆਂ ਸਾਰੀਆਂ ਇੱਛਾਵਾਂ ਨੂੰ ਪੂਰਾ ਕਰਨ ਲਈ ਆਦਮੀ ਨੂੰ ਮਾਰ ਦਿੰਦੀ ਹੈ। ਨੰਬਰ 2, ਮਰਦ ਭੁੱਲ ਜਾਂਦੇ ਹਨ ਕਿ ਉਹਨਾਂ ਨੇ ਗੁੱਸੇ ਵਿੱਚ ਕੀ ਕਿਹਾ ਸੀ, ਪਰ ਇੱਕ ਔਰਤ ਇਹ ਕਦੀ ਨਹੀਂ ਭੁੱਲਦੀ ਗੁੱਸੇ ਵਿੱਚ ਕੀ ਕੀ ਬੋਲ ਬੋਲੇ ਹਨ, ਪਤੀ ਨੇ ਗੁੱਸੇ ਵਿੱਚ ਕੀ ਕੀ ਕਿਹਾ ਹੈ। ਇੱਕ ਪਤਨੀ ਇਸ ਦੁਨੀਆ ਵਿੱਚ ਆਪਣੇ ਪਤੀ ਨੂੰ ਕਦੇ ਨਹੀਂ ਸਮਝ ਸਕਦੀ ਕਿ ਉਹ ਉਸ ਨਾਲ ਕਿਵੇਂ ਪੇਸ਼ ਆਉਂਦਾ ਹੈ। ਕੁਝ ਔਰਤਾਂ ਪਤੀ ਹੋਣ ਦੇ ਬਾਵਜੂਦ ਕਿਸੇ ਹੋਰ ਮਰਦ ਨਾਲ ਸੰਬੰਧ ਕਿਉਂ ਰੱਖਦੀਆਂ ਹਨ? ਆਓ ਜਾਣਦੇ ਹਾਂ ਉਹਨਾਂ ਗੱਲਾਂ ਬਾਰੇ ਜੋ ਪਤਨੀ ਨੂੰ ਦੂਸਰੇ ਮਰਦ ਵੱਲ ਆਕਰਸ਼ਿਤ ਕਰਦੀਆਂ ਹਨ। ਦੋਸਤੋ, ਅੱਜ ਦੀ ਵੀਡੀਓ ਹਰ ਆਦਮੀ ਲਈ ਖਾਸ ਹੈ। ਅਸੀਂ ਤੁਹਾਨੂੰ ਦੱਸਾਂਗੇ ਕਿ ਭਾਵੇਂ ਪਤਨੀ ਦਾ ਪਤੀ ਹੈ, ਫਿਰ ਵੀ ਉਹ ਕਿਸੇ ਹੋਰ ਨਾਲ ਹੋ ਸਕਦੀ ਹੈ। ਪਹਿਲਾ ਕਾਰਨ, ਸਰੀਰਕ ਅਤੇ ਭਾਵਨਾਤਮਕ ਸੰਤੁਸ਼ਟੀ ਦੀ ਘਾਟ। ਬਹੁਤ ਸਾਰੇ ਮਰਦ ਅਕਸਰ ਸਰੀਰਕ ਸੰਬੰਧਾਂ ਨੂੰ ਜਲਦਬਾਜ਼ੀ ਵਿੱਚ ਖਤਮ ਕਰ ਦਿੰਦੇ ਹਨ, ਜਦੋਂ ਕਿ ਔਰਤਾਂ ਨੂੰ ਪਿਆਰ, ਸਮੇਂ ਤੇ ਭਾਵਨਾਤਮਕ ਸੰਬੰਧ ਦੀ ਲੋੜ ਹੁੰਦੀ ਹੈ। ਪਤੀ ਪਿਆਰ ਦੁਲਾਰ ਨਹੀਂ ਕਰਦਾ, ਗੱਲਬਾਤ ਘੱਟ ਕਰਦਾ ਹੈ, ਬਿਸਤਰ ਉੱਪਰ ਠੰਡਾ ਵਿਵਹਾਰ ਦਿਖਾਉਂਦਾ ਹੈ ਤਾਂ ਪਤਨੀ ਦਾ ਮਨ ਨਹੀਂ ਲੱਗਦਾ, ਉਹ ਕਿਸੇ ਹੋਰ ਵੱਲ ਆਕਰਸ਼ਿਤ ਹੋ ਸਕਦੀ ਹੈ। ਦੂਸਰਾ ਕਾਰਨ, ਪਤੀ ਦਾ ਕਿਸੇ ਹੋਰ ਦੇ ਨਾਲ ਅਫੇਅਰ। ਜਦੋਂ ਪਤੀ ਦਾ ਕਿਸੇ ਦੂਸਰੀ ਔਰਤ ਨਾਲ ਅਫੇਅਰ ਹੁੰਦਾ ਹੈ ਤਾਂ ਪਤਨੀ ਖੁਦ ਨੂੰ ਟੁੱਟਿਆ ਹੋਇਆ ਤੇ ਉਪੇਕਸ਼ਿਤ ਮਹਿਸੂਸ ਕਰਦੀ ਹੈ। ਇਸ ਸਥਿਤੀ ਵਿੱਚ ਉਹ ਕਿਸੇ ਹੋਰ ਪੁਰਸ਼ ਨਾਲ ਪਿਆਰ ਤੇ ਭਾਵਨਾਤਮਕ ਜੁੜਾਵ ਦੀ ਤਲਾਸ਼ ਕਰਦੀ ਹੈ, ਜਿਸ ਨਾਲ ਰਿਸ਼ਤਾ ਬਣ ਜਾਂਦਾ ਹੈ। ਤੀਸਰਾ ਕਾਰਨ, ਇਕੱਲਾਪਣ। ਕਈ ਵਾਰ ਪਤੀ ਕੰਮ ਜਾਂ ਨੌਕਰੀ, ਬਿਜ਼ਨਸ ਦੇ ਕਾਰਨ ਲੰਬੇ ਸਮੇਂ ਤੱਕ ਘਰ ਤੋਂ ਦੂਰ ਰਹਿੰਦਾ। ਇਸ ਸਥਿਤੀ ਵਿੱਚ ਪਤਨੀ ਇਕੱਲਾਪਣ ਤੇ ਖਾਲੀਪਣ ਮਹਿਸੂਸ ਕਰਦੀ ਹੈ। ਇਹ ਇਕੱਲਾਪਣ ਇੰਨਾ ਵੱਧ ਜਾਂਦਾ ਹੈ ਕਿ ਉਹ ਦੂਸਰੇ ਪੁਰਸ਼ ਨਾਲ ਭਾਵਨਾਤਮਕ ਤੇ ਸਰੀਰਕ ਸੰਬੰਧ ਬਣਾ ਲੈਂਦੀ ਹੈ, ਤਾਂ ਕਿ ਉਸ ਦੀਆਂ ਭਾਵਨਾਤਮਕ ਜ਼ਰੂਰਤਾਂ ਪੂਰੀਆਂ ਹੋ ਸਕੇ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਚੌਥਾ ਕਾਰਨ, ਪਤੀ ਪਤਨੀ ਵਿੱਚ ਝਗੜੇ। ਹਰ ਪਤੀ ਪਤਨੀ ਵਿੱਚ ਛੋਟੀ ਮੋਟੀ ਅਣਬਣ ਹੁੰਦੀ ਰਹਿੰਦੀ ਹੈ। ਅਗਰ ਲੜਾਈ ਝਗੜੇ ਜ਼ਰੂਰਤ ਤੋਂ ਜ਼ਿਆਦਾ ਹੋ ਜਾਣ ਤਾਂ ਰਿਸ਼ਤਾ ਕਮਜ਼ੋਰ ਹੋ ਜਾਂਦਾ ਹੈ। ਅਗਰ ਪਤੀ ਪਤਨੀ ਦੀ ਨਹੀਂ ਬਣਦੀ ਤਾਂ ਸਰੀਰਕ ਸੰਬੰਧ ਘੱਟ ਹੋ ਜਾਂਦੇ ਹਨ।
ਇਸ ਸਥਿਤੀ ਵਿੱਚ ਔਰਤ ਬਾਹਰ ਰਿਸ਼ਤਾ ਬਣਾ ਸਕਦੀ ਹੈ। ਪੰਜਵਾਂ ਕਾਰਨ, ਉਮਰ ਦਾ ਵੱਡਾ ਅੰਤਰ। ਛੋਟੀ ਉਮਰ ਦੀ ਲੜਕੀ ਦੀ ਸ਼ਾਦੀ ਵੱਡੀ ਉਮਰ ਦੇ ਲੜਕੇ ਦੇ ਨਾਲ ਕਰ ਦਿੱਤੀ ਜਾਂਦੀ ਹੈ। ਸ਼ਾਦੀ ਵਿੱਚ ਨਾ ਤਾਂ ਦੋਨਾਂ ਦੀ ਸੋਚ ਮਿਲਦੀ ਹੈ, ਨਾ ਭਾਵਨਾਤਮਕ ਤੇ ਨਾ ਹੀ ਸਰੀਰਕ ਜ਼ਰੂਰਤ ਪੂਰੀ ਹੁੰਦੀ ਹੈ। ਇਸ ਵਿੱਚ ਪਤਨੀ ਖੁਸ਼ ਨਹੀਂ ਰਹਿ ਪਾਉਂਦੀ। ਉਹ ਕਿਸੇ ਹੋਰ ਪੁਰਸ਼ ਵੱਲ ਆਕਰਸ਼ਿਤ ਹੋ ਜਾਂਦੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।